ਮੈਂ ਇਸ ਇੱਕ ਵਾਰ ਕਿਹਾ ਸੀਗਾ, ਮੈਂ ਕਿਹਾ ਮੇਰਾ ਨਾ, ਪਰ ਬਹੁਤ ਪਿਆਰ ਕਰਦੀ ਆ ਮੈਂ ਤੁਹਾਨੂੰ।
ਮੈਂ ਕੰਮ ਤੋਂ ਆਈ ਸੀ ਤੇ ਮੈਂ ਦੇਖਿਆ ਇੱਥੇ ਪਾਰਸਲ ਪਿਆ ਹੈਗਾ ਇੰਨਾ ਵੱਡਾ, ਤੇ ਇਹ ਪੰਜਾਬ ਤੋਂ ਆਇਆ। ਇਹ ਸਰਪ੍ਰਾਈਜ਼ ਆ ਨਵ ਦੇ ਲਈ, ਨਵ ਨੂੰ ਪਤਾ ਨਹੀਂ ਹੈਗਾ। ਮੈਂ ਡੋਰ ਖੋਲਦੀ ਆ। ਨਵ, ਸਰਪ੍ਰਾਈਜ਼!
ਹਾਂਜੀ।
ਸਰਪ੍ਰਾਈਜ਼!
ਸਰਪ੍ਰਾਈਜ਼!
Look, look.
ਹਾਏ, ਮੇਰਾ ਇੰਡੀਆ ਦਾ ਪਾਰਸਲ!
ਹਾਂਜੀ, ਪਾਰਸਲ ਆਇਆ ਤੁਹਾਡੇ ਘਰੋਂ।
ਓ ਵਾਹ ਵਾਹ, ਸਾਡਾ ਗਿਫਟ ਹੋ ਗਿਆ।
ਚੱਕੋ ਛੇਤੀ, ਚੱਕੋ ਚੱਕੋ।
ਇਹ ਤੂਫਾਨ ਨੂੰ ਫੜਿਓ।
ਇੱਕ ਮਿੰਟ, ਆ ਦੇਖੋ, ਉਹ ਮਾਮੀ ਪਾਰਸਲ ਲੈ ਕੇ ਆਊ। ਮਾਮੀ ਦਾ ਸਰਪ੍ਰਾਈਜ਼ ਆਇਆ, ਪਤਾ? ਆ ਦੇਖੋ, ਇੰਨਾ ਵੱਡਾ।
ਹੈ ਵੀ ਬਹੁਤ ਆ।
ਕੀ ਭੇਜਿਆ ਇਹ ਜਿਹਾ? ਇੱਟਾਂ ਤਾਂ ਨਹੀਂ ਪਾ ਕੇ ਭੇਜਤੀਆਂ ਘਰਦਿਆਂ ਨੇ?
ਦੇਖੋ ਕੀ ਆਇਆ। ਹਾਏ ਹਾਏ, So much heavy.
ਮਾਮੀ ਦਾ ਪਾਰਸਲ ਓਏ। I am excited, ਮੈਂ ਤਾਂ ਐਕਸਾਈਟਡ ਆ। ਖੋਲ ਕੇ ਦਿਖਾਓ ਕੀ ਆ ਹੁਣ।
ਮੈਂ ਉਹ ਕੈਂਚੀ ਲੈ ਕੇ ਆਈ। ਵਾਓ।
ਇਹ ਪਹਿਲੀ ਵਾਰ ਆਇਆ ਪੰਜਾਬ ਤੋਂ ਪਾਰਸਲ ਯੂਕੇ?
ਨਹੀਂ, ਦੂਜੀ ਵਾਰ ਆਇਆ।
ਪਹਿਲਾਂ ਵੀ ਆਇਆ ਸੀ?
ਪਹਿਲਾਂ ਇੱਕ ਆਇਆ ਸੀ, ਹਾਂਜੀ। ਹੋਰ
ਕੀ ਹੈ ਇਹਦੇ ਵਿੱਚ?
ਦੇਖਦੇ ਆ।
ਕਿਹਨੇ ਭੇਜਿਆ? ਤੁਹਾਡੇ ਪੇਕਿਆਂ ਨੇ ਕਿ ਸਹੁਰਿਆਂ ਨੇ?
ਪੇਕਿਆਂ ਨੇ।
ਮੰਮੀ ਨੇ?
ਯੈ।
ਬਹੁਤ ਫਨ, ਮੰਮਾ ਦਾ ਪਾਰਸਲ ਆਇਆ। ਮਾਮੀ ਦੀ ਮੰਮਾ ਨੇ ਪਾਰਸਲ ਭੇਜਿਆ।
ਹਾਏ,
ਛੇਤੀ ਖੋਲ ਛੇਤੀ। ਮੈਂ ਤੇ ਤੂਫਾਨ ਐਕਸਾਈਟਡ ਆ ਛੇਤੀ ਛੇਤੀ ਖੋਲਣ ਦੇ ਲਈ। ਦੇਖੋ ਦੇਖੋ ਛੇਤੀ ਕੀ ਆ।
ਜੇਬਾਂ ਹੀ ਬੜੀਆਂ ਲਾਈਆਂ ਹੋਈਆਂ ਨੇ।
ਛੇਤੀ ਖੁੱਲ ਗਿਆ ਉਦਾਂ, ਪਰ ਖੁੱਲਿਆ ਕਿੱਥੇ ਹਜੇ?
ਥੋੜਾ ਜਿਹਾ ਰਹਿ ਗਿਆ।
ਜਦੋਂ ਮੇਰਾ ਪਾਰਸਲ ਆਉਣਾ ਹੁੰਦਾ, ਮੈਂ ਤਾਂ ਆਪ ਇੰਨੀ ਐਕਸਾਈਟਡ ਹੁੰਨੀ ਆ। ਹਾਂਜੀ ਹਾਂਜੀ।
ਓ,
ਵਾਹ, ਉਹ ਦੇਖੋ ਤੂਫਾਨ, ਦੇਖੋ ਦੇਖੋ
ਮੇਰਾ ਸੂਟ,
ਸੂਟ। ਓ ਵਾਓ, ਕਿੰਨਾ ਸੋਹਣਾ।
ਮੇਰਾ ਸੂਟ। ਇਹ ਸੂਟ ਮੇਰੀ ਭੂਆ ਨੇ ਦਿੱਤਾ ਸੀ ਮੈਨੂੰ।
ਭੂਆ ਨੇ, ਓਕੇ।
ਆ ਇਹਦੀ ਨਾਲ ਦੀ ਚੁੰਨੀ।
ਇਹ ਉਹ ਹੈ ਹਨਾ, ਵੈਲਵਟ?
ਵੈਲਵਟ ਦਾ।
ਵੈਲਵਟ ਦੇ ਸੂਟ ਵੀ ਬੜੇ ਸੋਹਣੇ ਲੱਗਦੇ ਆ। ਤੂਫਾਨ, ਓ ਹੋਰ ਕੀ ਆ?
ਇਹ ਪਤਾ ਨਹੀਂ ਕੀ ਆ ਇਹਦੇ ਚ। ਦਵਾਈਆਂ ਸ਼ਾਇਦ।
ਦਵਾਈਆਂ, ਮੇਕਅਪ ਹੋਣਾ।
ਵਾਲੀ ਉਹ ਥੈਲੀ ਜੀ ਹੁੰਦੀ ਜਿਹੜੀ, ਹਾਂ।
ਬੋਤਲ, Hot water bag.
ਆਹ ਕੀ ਹੋਇਆ? ਇਹ ਪਤਾ ਨਹੀਂ ਕੀ ਆ।
ਤੂਫਾਨ ਲਈ ਕੱਢੋ ਕੀ ਹੈ।
ਮੇਰੇ ਤਾਂ ਨਾ ਇਹ ਇਹਨਾਂ ਨੂੰ ਪਾੜਨ ਨੂੰ ਜੀ ਵੀ ਨਹੀਂ ਕਰਦਾ।
ਘਰੋਂ ਆਈਆਂ ਨੇ ਨਾ, ਘਰ ਦੀ ਚੀਜ਼ ਤਾਂ ਕਹਿੰਦੇ ਕਦੇ ਸੂਈ ਆ ਜੇ ਨਾ ਤੂਫਾਨ ਪੁੱਤ, ਉਹ ਵੀ ਬਹੁਤ ਹੁੰਦੀ ਆ।
ਹਾਂ, ਸਹੀ ਆ।
ਹਾਂਜੀ, ਇਹ ਤਾਂ ਹਾਂ ਗਿੱਧਾ ਪਾਉਣ ਲੱਗ ਗਿਆ ਤੂਫਾਨ ਤਾਂ। ਯੈਸ,
ਇਹ ਹੈਰੀ ਦੀਆਂ ਟੀ-ਸ਼ਰਟਾਂ,
ਵਾਓ,
ਜ਼ਾਰਾ ਦੀਆਂ ਟੀ-ਸ਼ਰਟਾਂ ਹੈਰੀ ਦੀਆਂ।
ਮਾਮਾ ਜੀ ਦੀਆਂ, ਤੂਫਾਨ ਦੇ ਮਾਮਾ ਜੀ ਦੀਆਂ ਟੀ-ਸ਼ਰਟਸ।
ਚਾਰ ਇਹ ਤੇ ਇੱਕ ਹੋਰ ਸਪੈਸ਼ਲ ਚੀਜ਼ ਤਾਂ ਬਹੁਤ ਭਾਰੀ ਆ, ਖੜੇ ਹੋ ਕੇ ਚੱਕਣੀ ਪੈਣੀ ਇਹਨੂੰ।
ਚਾਰ ਚਾਰ, ਇੰਨੀ ਭਾਰੀ
ਯੇ ਇਹ ਚ ਮੇਰੀ ਮਾਂ ਨੇ ਪੱਕਾ ਪੰਜੀਰੀ, ਹਲੇ ਮੇਕਅਪ ਵਾਲਾ ਸਮਾਨ ਪਿਆ ਇਹ ਚ।
ਕੀ ਇਹ ਚ?
ਮੇਕਅਪ ਵਾਲਾ ਸਮਾਨ ਹਲੇ ਇਹ ਚ ਪਿਆ।
ਨਹੀਂ, ਇਹ ਚ ਕੀ ਹੈ? ਪੰਜੀਰੀ।
ਇਹ ਚ ਮੰਮੀ ਨੇ ਪੰਜੀਰੀ ਭੇਜੀ ਹੋਊਗੀ। ਯੈਸ
Strong packing.
Yes, ਖੁਸ਼ਬੂ ਤਾਂ ਬਹੁਤ ਸੋਹਣੀ ਆ ਰਹੀ ਹੈ। ਉਹ ਭਰੀ ਹੋਈ ਆ।
ਵਾਓ, ਤੂਫਾਨ ਵੀ ਖਾਊ ਸਾਡਾ ਬਈ।
ਮੇਰੀ ਮਾਂ,
ਖਾਊਗਾ ਤੂਫਾਨ? ਤੂਫਾਨ ਖਾ ਸਕਦਾ?
ਹਾਏ ਮੇਰੀ ਮੰਮੀ।
ਤੂਫਾਨ ਖਾਓ। ਮੰਮੀ ਨੂੰ ਫਿਰ ਕੀ ਕਹਿਣਾ ਚਾਹੋਗੇ ਮੰਮੀ ਨੂੰ?
ਕੋਈ ਸਮਝ
ਰੋਣ ਲੱਗ ਗਈ ਮੰਮੀ ਦਾ ਪਿਆਰ ਦੇਖ ਕੇ, ਸੱਚੀ ਰੋਣ ਲੱਗ ਗਈ ਮੰਮੀ। ਤੂਫਾਨ ਦੀ ਮੰਮੀ ਰੋਣ ਲੱਗ ਗਈ।
ਸਮਝ ਨਹੀਂ ਲੱਗਦਾ ਮੈਂ ਕੀ ਕਹਾਂ।
ਲਵ you ਬੋਲ ਮੰਮਾ ਨੂੰ ਆਪਣੀ ਨੂੰ।
ਲਵ you ਤਾਂ ਹੈ ਹੀ ਹੈ, ਮੰਮੀ ਨੂੰ ਪਤਾ ਮੈਂ ਕਿੰਨਾ ਪਿਆਰ ਕਰਦੀ ਹਾਂ ਮੰਮੀ ਨੂੰ।
ਰੋਂਦੀ ਕਾਹਤੋਂ?
ਬਸ ਥੋੜਾ ਇਮੋਸ਼ਨਲ ਹੋ ਗਈ।
ਹਾਂ, ਰੋਂਦੀ ਕਿਉਂ?
ਹਾਂ ਪੁੱਤ,
ਤੂਫਾਨ ਰੋਂਦੀ ਪੁੱਤ।
ਮੇਰੀ ਮਾਂ ਵਿਚਾਰੀ।
ਤੇ ਮੰਮੀ ਨੂੰ ਦੋ ਸ਼ਬਦ ਕਹਿਣੇ ਬਣਦੇ ਆ।
ਮੈਂ ਮੰਮੀ ਨੂੰ ਕਹੂੰਗੀ ਵੀ ਮੈਂ ਬਹੁਤ ਮਿਸ ਕਰਦੀ ਹਾਂ ਮੰਮੀ ਨੂੰ ਤੇ ਬਹੁਤ ਪਿਆਰ ਕਰਦੀ ਹਾਂ ਮੈਂ। ਤੇ ਮੇਰੀ ਮੈਂ ਬਸ ਮੈਂ ਕੀ ਕਹਾਂ ਮੰਮੀ ਨੂੰ, ਸਮਝ ਨਹੀਂ ਲੱਗਦੀ ਹੈਗੀ। ਮੈਂ ਇਸ ਇੱਕ ਵਾਰ ਕਿਹਾ ਸੀਗਾ, ਮੈਂ ਕਿਹਾ ਮੇਰਾ ਨਾ ਪੰਜੀਰੀ ਖਾਣ ਨੂੰ ਦਿਲ ਕਰਦਾ ਮੰਮੀ।
ਤੂੰ ਮੈਨੂੰ ਹੀ ਰੋਣਾ ਕਢਾਤਾ, ਚੁੱਪ ਕਰ।
ਮੈਂ ਇੱਕ ਵਾਰ ਕਿਹਾ ਸੀ, ਮੈਂ ਕਿਹਾ ਮੇਰਾ ਪੰਜੀਰੀ ਖਾਣ ਨੂੰ ਦਿਲ ਕਰਦਾ ਹੈਗਾ, ਜਿਹੀ ਜੀ ਆਪਾਂ ਸਰਦੀਆਂ 'ਚ ਉੱਥੇ ਬਣਾਉਂਦੇ ਹੁੰਦੇ ਸੀਗੇ। ਤੇ ਮੰਮੀ ਨੇ ਮੈਨੂੰ ਜਦੋਂ ਉਹਨਾਂ ਨੇ ਪਾਰਸਲ ਕਰਤਾ ਨਾ, ਬਾਅਦ ਵਿੱਚ ਦੱਸਿਆ ਵੀ ਹਾਂ ਉਹਨਾਂ ਨੇ ਪੰਜੀਰੀ ਬਣਾ ਕੇ ਵੀ ਉਹ 'ਚ ਪਾਈ ਹੈਗੀ। ਬਾਅਦ ਫੇਰ ਪਤਾ ਲੱਗਿਆ ਵੀ ਹਾਂ ਪਾਈ ਆ। ਮੈਂ ਤਾਂ ਸੋਚ ਰਹੀ ਸੀ ਮੇਰਾ ਹਲੇ ਥੋੜ੍ਹੇ ਸ਼ੈਂਪੂ ਵਗੈਰਾ ਮੇਕਅਪ ਵਾਲਾ ਸਮਾਨ ਵੀ ਉਹੀ ਹੋਊਗਾ,
ਤੂਫਾਨ।
ਤੇ ਉਹਨਾਂ ਨੇ ਉਹ ਵੀ ਕਰਕੇ ਪਾਈ ਹੈਗੀ ਮੇਰੀ ਸਮਾਨ ਤੇ ਆ ਵੀ ਪਾਈ ਹੈਗੀ। ਮੈਂ ਵੈਸੇ ਹੀ ਕਿਹਾ ਸੀ ਮੰਮੀ ਨੂੰ।
ਮੈਂ ਬਹੁਤ ਪਿਆਰ ਕਰਦੀ ਹਾਂ ਮੇਰੀ ਮਾਂ ਨੂੰ। ਉਹਨੂੰ ਸਭ ਪਤਾ ਹੈਗਾ ਵੀ ਮੈਨੂੰ ਕੀ ਚਾਹੀਦਾ ਹੈਗਾ। ਮੈਨੂੰ ਕਈ ਵਾਰ ਉਹਨੂੰ ਦੱਸਣ ਦੀ ਵੀ ਨਹੀਂ ਲੋੜ ਪੈਂਦੀ ਹੈਗੀ। ਮੈਂ ਉਹਨੂੰ ਕੁਝ ਬੋਲਾਂ ਵੀ ਨਾ ਨਾ, ਉਹ ਫੇਰ ਵੀ ਸਮਝ ਜਾਂਦੀ ਹੈ ਕਿ ਹਾਂ, ਮੈਨੂੰ ਕੀ ਚਾਹੀਦਾ ਜਾਂ ਮੈਂ ਤਕਲੀਫ ਦੇ ਵਿੱਚ ਆ ਜਾਂ ਕਿੱਦਾਂ ਕੀ ਆ।
ਦੇਖ ਲੈ ਤੂਫਾਨ, ਦੇਖ ਲੈ ਤੂਫਾਨ ਪੁੱਤ ਮੰਮੀ।
ਉਹਨੂੰ ਸਭ ਪਤਾ ਹੈ। ਮੈਂ ਬਹੁਤ ਪਿਆਰ ਕਰਦੀ ਹਾਂ ਮੰਮੀ ਨੂੰ ਤੇ ਬਹੁਤ ਮਿਸ ਵੀ ਕਰਦੀ ਹਾਂ ਮੈਂ। ਆਈ ਲਵ you mummy, ਬਹੁਤ ਮਿਸ ਕਰਦੀ ਹਾਂ ਮੈਂ। ਹੁਣ ਮੈਨੂੰ ਦੇਖ ਕੇ ਤੁਸੀਂ ਨਾ ਕਿਤੇ ਇਮੋਸ਼ਨਲ ਹੋ, ਮੰਮੀ ਨਾ ਹੋ ਜੇ ਕਿਤੇ, ਟੈਨਸ਼ਨ ਨਾ ਲੈ ਜੀ ਮਾਤਾ, ਕਿਤੇ ਸੋਚੇ ਮੇਰੀ ਕੁੜੀ ਰੋਂਦੀ ਆ।
ਮੈਂ ਤਾਂ ਆਪ ਰੋਣ ਲੱਗ ਗਈ।
ਇਹ ਖੁਸ਼ੀ ਦੇ ਹੰਝੂ ਨੇ, ਖੁਸ਼ੀ ਦੇ ਕਿ ਹਾਂ ਮੇਰੀ ਮਾਂ ਨੇ ਮੇਰੇ ਲਈ ਆ ਬਣਾ ਕੇ ਭੇਜਿਆ, ਖੁਸ਼ੀ ਦੇ ਹੰਝੂ ਨੇ ਇਹ। ਮੇਰਾ ਮੇਕਅਪ ਵਾਲਾ ਸਮਾਨ, ਮੇਰੇ ਸ਼ੈਂਪੂ, ਬਲੀਚਾਂ,
ਕੀ ਆ ਤੂਫਾਨ ਨੂੰ ਦੱਸੋ ਕੀ ਆ? ਪੁੱਤ ਉਹਦੇ ਬੜਾ ਕੁਛ ਆ, ਤੂਫਾਨ ਬੜਾ ਕੁਛ ਆ, ਬੜਾ ਕੁਛ ਆ।
ਯੈਸ, ਮੇਰੇ ਸੀਰਮ ਐਨ ਪੂਰਾ ਚੇਪੀਆਂ ਵਾਲਾ ਪੈਕ ਕਿੱਥੇ ਹੋਏ ਨੇ। ਆਏ ਕਿੱਥੇ ਗਿਆ?
ਹਾਂਜੀ।
ਹਾਂ, ਅੱਛਾ, ਹਾਂ, ਆ ਕੀ ਪਾਇਆ ਹੋਇਆ? I think ਇਹ ਹੈਰੀ ਦੀ ਆਹ ਨਹੀਂ ਹੈ। ਹਾਂ, ਹੈਰੀ ਦੇ ਬਣਾਣਾ ਨੇ ਇਹ।
ਹਾਂ,
ਨਵ, ਹਾਂ ਪੁੱਤ, ਨੌ ਲੈਣਾ ਤੂੰ? ਇੱਕ ਹੋਰ ਸ਼ੈਂਪੂ।
ਸਾਡੇ ਘਰਦਿਆਂ ਨੇ ਕਦੇ ਸ਼ੈਂਪੂ ਨਹੀਂ ਭੇਜੇ। ਅਸੀਂ ਵੀ ਕਵਾਂਗੇ ਭੇਜੋ ਸ਼ੈਂਪੂ ਕਿ ਨਹੀਂ ਤੂਫਾਨ? ਹਾਂ,
ਨਾ ਤੇ ਇਹ ਮੇਰੀ ਫੇਵਰੇਟ ਜੈਕਟ ਹੈ, ਮੇਰੇ ਭਰਾ ਨੇ ਮੈਨੂੰ ਦਵਾਈ ਸੀਗੀ ਇਹ।
ਕਿੱਡੀ ਸੋਹਣੀ ਆ ਹਨਾ,
ਹਾਂ, ਇਹ ਮੇਰੇ ਭਰਾ ਨੇ ਦਵਾਈ ਸੀਗੀ ਮੈਨੂੰ।
ਕਲਰ ਕਿੰਨਾ ਪਿਆਰਾ,
ਇਹ 'ਚ ਖੁਸ਼ਬੂ ਆਉਂਦੀ ਹੈ, ਮੇਰੇ ਘਰ ਦੀ ਖੁਸ਼ਬੂ।
ਘਰ ਦੀ ਖੁਸ਼ਬੂ।
ਹਾਂ,
ਆਪਣੇ ਭਰਾ ਨੂੰ ਕੀ ਕਹਿਣਾ?
ਮੇਰੇ ਭਰਾ ਨੂੰ, ਉਹਨੂੰ ਪਤਾ ਹੀ ਆ ਮੈਂ ਕਿੰਨਾ ਪਿਆਰ ਕਰਦੀ ਹਾਂ ਉਹਨੂੰ। ਉਹਨੂੰ ਪਤਾ ਹੀ ਆ, ਸਭ ਪਤਾ ਉਹਨੂੰ ਵੀ ਮੈਂ ਬਹੁਤ ਪਿਆਰ ਕਰਦੀ ਹੈਗੀ ਉਹਨੂੰ। ਉਹਨੇ ਦਵਾਈ ਸੀਗੀ ਮੈਨੂੰ ਇਹ।
ਤੂੰ ਲੜਦੀ ਨਹੀਂ ਆਪਣੇ ਭਰਾ ਨਾਲ?
ਲੜਦੀ ਹੁੰਦੀ ਸੀ ਪਹਿਲਾਂ, ਪਹਿਲਾਂ ਲੜਦੀ ਹੁੰਦੀ ਸੀ ਮੈਂ ਪਹਿਲਾਂ ਬਹੁਤ। ਹੁਣ ਜਦੋਂ ਦਾ ਮੈਨੂੰ ਲੱਗਦਾ ਵਿਆਹ ਹੋਇਆ, ਉਹ ਤੋਂ ਪਹਿਲਾਂ ਹੀ 2-3 ਸਾਲ, ਉਹ ਤੋਂ ਬਾਅਦ ਨਹੀਂ ਸਾਡੀ ਕਦੇ ਜ਼ਿਆਦਾ ਮਤਲਬ ਇੰਨੀ ਡੂੰਘੀ ਲੜਾਈ ਹੋਈ।
ਹੁਣ ਨੀ?
ਵੈਸੇ ਹੁੰਦੀ ਹੁੰਦੀ ਸੀ ਥੋੜੀ ਬਹੁਤੀ,
ਹਾਂ।
ਪਰ ਮੇਰੇ ਘਰ ਦੀ ਖੁਸ਼ਬੂ ਆ ਇਹਦੇ 'ਚ, ਮੇਰੀ ਮਾਂ ਦਾ ਪਿਆਰ, ਮੇਰੇ ਭਰਾ ਦਾ, ਉਹਨੇ ਦਿੱਤਾ ਸੀ ਇਹ।
ਅੱਛਾ, ਡੈਡੀ ਦਾ ਕੀ ਹੈ? ਡੈਡੀ ਦਾ ਵੀ,
ਡੈਡੀ ਦਾ ਪੈਸਾ ਲੱਗਿਆ ਸਮਾਨ ਖਰੀਦਣ ਤੇ, ਡੈਡੀ ਦੇ ਪੈਸੇ ਲੱਗੇ ਨੇ ਸਮਾਨ ਖਰੀਦਣ ਤੇ।
ਡੈਡੀ ਦਾ ਦੱਸੋ।
ਆਹ ਦੋ ਹੋਰ,
ਹਾਂ,
ਇਹ ਸ਼ਾਇਦ ਮਨਜੋਤ ਵਾਲਾ ਸਮਾਨ ਆ ਉਹਦਾ ਵੀ।
ਇੰਨਾ ਕੁਛ, ਇੰਨਾ ਕੁਛ।
ਉਹਦਾ ਵੀ ਮੇਕਅਪ ਦਾ ਸ਼ਾਇਦ।
ਤੂਫਾਨ ਲਈ ਦੱਸੋ ਕੀ ਆਇਆ?
ਤੂਫਾਨ ਲਈ ਪੰਜੀਰੀ ਆਈ ਹੈ, ਤੂਫਾਨ ਖਾ ਕੇ ਮੋਟਾ ਹੋਵੇ।
ਮੋਟਾ ਹੋਵੇ, ਮੋਟੋ ਹੋਊਗਾ ਮੇਰਾ ਪੁੱਤ। ਬਸ ਡਨ ਹੋ ਗਿਆ? ਹੋਇਆ ਹੈਗਾ ਕੁਛ?
ਨਾ, ਖਤਮ ਆ ਗਿਆ।
ਚਲ ਡੈਡੀ ਵਾਸਤੇ ਬੋਲ ਦੇ ਦੋ ਸ਼ਬਦ ਹੁਣ।
ਡੈਡੀ ਨੂੰ ਮੈਂ ਕਹਿਣੀ ਆ, I love you daddy. ਬਸ ਮੈਂ ਕੁਝ ਬੋਲਣਾ ਨਹੀਂ ਆ ਰਿਹਾ ਹੈਗਾ।
ਚੱਲ ਠੀਕ ਹੈ, ਅਸੀਂ ਕੱਟਣ ਲੱਗੇ ਆ ਭਾਈ। ਬਾਹਲਾ ਰੋਈ ਜਾਂਦੀ ਕੁੜੀ, ਮੇਰੇ ਤਾਂ ਆਪ ਹੰਝੂ ਕਢਾ ਕੇ ਰੱਖ ਤੇ।
ਕਦੇ ਡੈਡੀ ਲਈ ਨਾ, ਡੈਡੀ ਨੂੰ ਕਦੇ ਮਤਲਬ ਅਸੀਂ ਐਕਸਪ੍ਰੈਸ ਨਹੀਂ ਕੀਤਾ ਕਿ ਅਸੀਂ ਡੈਡੀ ਨੂੰ ਕਿੰਨਾ ਪਿਆਰ ਕਰਦੇ ਆ। ਨਾ ਮੈਂ ਕੀਤਾ, ਨਾ ਕਦੇ ਮੇਰੇ ਭਰਾ ਨੇ ਕੀਤਾ। ਮਤਲਬ ਅਸੀਂ ਉਹਨਾਂ ਨੂੰ ਦੱਸ ਹੀ ਨਹੀਂ ਸਕੇ ਹੈਗੇ ਕਦੇ ਵੀ ਹਾਂ ਅਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਆ। ਪਰ ਉਹਨਾਂ ਨੂੰ ਪਤਾ ਕਿ ਹਾਂ ਮੈਂ ਬਹੁਤ ਪਿਆਰ ਕਰਦੀ ਆ ਡੈਡੀ ਨੂੰ ਤੇ ਬਹੁਤ ਬਹੁਤ ਕਰਦੀ ਆ। ਅਸੀਂ ਮਤਲਬ ਇੰਨਾ ਡਰਦੇ ਹੁੰਦੇ ਸੀ ਨਾ ਡੈਡੀ ਤੋਂ, ਅਗਰ ਡੈਡੀ ਇੱਕ ਕਮਰੇ ਦੇ ਵਿੱਚ ਨੇ ਤਾਂ ਅਸੀਂ ਦੂਸਰੇ 'ਚ ਹੁੰਦੇ ਸੀ, ਮੈਂ ਔਰ ਮੇਰਾ ਭਰਾ। ਅਗਰ ਡੈਡੀ ਇੱਕ ਪਾਸੇ ਨੇ ਤਾਂ ਅਸੀਂ ਦੂਜੇ 'ਚ ਹੁੰਦੇ ਸੀਗੇ। ਅਸੀਂ ਮਤਲਬ ਡੈਡੀ ਨੂੰ ਕਦੇ ਐਕਸਪ੍ਰੈਸ ਨਹੀਂ ਕਰ ਸਕੇ ਕਿ ਹਾਂ ਡੈਡੀ ਅਸੀਂ ਬਹੁਤ ਪਿਆਰ ਕਰਦੇ ਆਂਗੇ ਤੁਹਾਨੂੰ, ਪਰ ਡੈਡੀ ਨੂੰ ਪਤਾ ਕਿ ਮੇਰੇ ਬੱਚੇ ਬਹੁਤ ਕਰਦੇ ਨੇ। ਤੇ ਮੇਰੇ ਬਾਪੂ ਨੇ ਬਸ, ਸਾਰਿਆਂ ਦੇ ਪਿਓ ਬਹੁਤ ਕਰਦੇ ਨੇ ਆਪਣੇ ਬੱਚਿਆਂ ਲਈ, ਪਰ ਮੇਰੇ ਡੈਡੀ ਨੇ ਮੈਨੂੰ ਪੜ੍ਹਾਇਆ ਲਿਖਾਇਆ ਨਾ, ਤੇ ਮੇਰੇ ਫਾਦਰ ਇਨ ਲੋ ਨੇ ਵੀ ਬਹੁਤ ਸਪੋਰਟ ਕੀਤੀ ਹੈ ਮੈਨੂੰ। ਤੇ ਉਹਨਾਂ ਤੋਂ ਪਹਿਲਾਂ ਮੇਰੇ ਫਾਦਰ ਨੇ ਮੈਨੂੰ, ਮੇਰੇ ਡੈਡੀ ਨੇ ਸਪੋਰਟ ਕੀਤੀ, ਉਹਨਾਂ ਨੇ ਮੈਨੂੰ ਪੜ੍ਹਾਇਆ, ਇੱਥੇ ਤੱਕ ਮਤਲਬ ਮੈਂ ਪਹੁੰਚੀ ਆਂਗੀ, ਪੜ੍ਹਾਇਆ ਲਿਖਾਇਆ, ਬਸ ਦੋਵੇਂ ਡੈਡੀਆਂ ਦੀ ਸਪੋਰਟ ਦੇ ਨਾਲ ਇੱਥੇ ਆਈ ਹਾਂ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਮੈਂ ਬਹੁਤ ਪਿਆਰ ਕਰਦੀ ਹਾਂ ਡੈਡੀ ਨੂੰ।
Thank you ਹੈ।
ਬਸ ਤੇ ਬਸ ਡੈਡੀ ਉਰੇ ਆ ਕੇ ਪਹਿਲਾਂ ਇੰਨਾ ਫੀਲ ਨਹੀਂ ਹੁੰਦਾ ਸੀ, ਐਵੇਂ ਹੁੰਦਾ ਸੀਗਾ ਚਲੋ ਨਾ ਵੀ ਮਾਂ ਪਿਓ ਤਾਂ ਚੱਲ ਸਭ ਦੇ ਹੀ ਹੁੰਦੇ ਨੇਗੇ, ਪਰ ਇੱਥੇ ਆ ਕੇ ਫਿਰ ਫੀਲ ਹੋਣ ਲੱਗਿਆ ਹੈਗਾ, ਉਹਨਾਂ ਦੀ ਕਮੀ ਮਹਿਸੂਸ ਹੋਣ ਲੱਗੀ ਆ, ਉਹਨਾਂ ਦੀ ਇੰਪੋਰਟੈਂਸ ਜ਼ਿਆਦਾ ਹੁਣ ਇੱਥੇ ਆ ਕੇ ਫੀਲ ਹੁੰਦੀ ਹੈਗੀ, ਕਿਉਂਕਿ ਇੱਥੇ ਥੱਕ ਕੇ ਆਉਂਦੇ ਆ ਸ਼ਿਫਟਾਂ ਤੋਂ ਹਨਾ, ਆ ਕੇ ਮਤਲਬ ਕਈ ਵਾਰ ਐਦਾਂ ਵੀ ਹੁੰਦਾ ਰੋਟੀ ਬਣਾਉਣ ਦੀ ਹਿੰਮਤ ਨਹੀਂ ਹੁੰਦੀ ਹੈਗੀ, ਐਦਾਂ ਹੀ ਆ ਕੇ ਸੋ ਜਾਈਦਾ। ਜਿੱਦਾਂ ਮੈਂ ਤੁਹਾਨੂੰ ਪਤਾ ਹਨਾ ਸਵੇਰੇ ਆ ਕੇ ਐਦਾਂ ਹੀ ਸੋ ਜਾਣੀ ਹੁੰਦੀ ਹੈਗੀ ਉੱਥੋਂ ਕੰਮ ਤੋਂ। ਤੇ ਫਿਰ ਘਰੇ ਐਦਾਂ ਹੁੰਦਾ ਸੀਗਾ, ਮੈਂ ਜਦੋਂ ਜੌਬ ਕਰਦੀ ਸੀਗੀ, ਮੈਂ ਕੰਮ ਤੋਂ ਆਉਣਾ, ਆ ਕੇ, ਜਦ ਕਿ ਮੇਰੀ ਉਦੋਂ ਇੰਨੀ ਹਾਰਡ ਜੌਬ ਨਹੀਂ ਸੀ ਜਿੰਨੀ ਹੁਣ ਆ, ਆ ਕੇ ਮੈਂ ਐਦਾਂ ਹੀ ਪੈ ਜਾਣਾ ਔਰ ਮੰਮੀ ਨੂੰ ਬਸ ਕਹਿਣਾ ਮੰਮੀ ਆਹ ਚੀਜ਼ ਖਾਣੀ ਹੈਗੀ, ਮੰਮੀ ਨੇ ਜਦੀ ਬਣਾ ਕੇ ਦੇ ਦੇਣੀ। ਮਤਲਬ ਪਹਿਲਾਂ ਜ਼ਿੰਦਗੀ ਦਾ ਕਦੇ ਸਟਰਗਲ ਨਹੀਂ ਦੇਖਿਆ ਸੀ ਤੇ ਹੁਣ ਥੋੜਾ ਜਿਹਾ ਸਟਰਗਲ ਚਲੋ ਦੇਖਣਾ ਪੈ ਰਿਹਾ, ਵਾਹਿਗੁਰੂ ਸਭ ਅੱਗੇ ਵਧੀਆ ਹੀ ਕਰੂਗਾ। ਪਰ ਮੰਮੀ ਉਹਨਾਂ ਦੀ ਕਮੀ ਇੱਥੇ ਆ ਕੇ ਜ਼ਿਆਦਾ ਫੀਲ ਹੋਣ ਲੱਗੀ ਹੈਗੀ। ਪਹਿਲਾਂ ਇੰਨਾ ਨਹੀਂ ਮਹਿਸੂਸ ਹੁੰਦਾ ਸੀਗਾ, ਪਹਿਲਾਂ ਹੁੰਦਾ ਸੀ ਚਲੋ ਵੀ ਹਨਾ ਮੰਮੀ ਡੈਡੀ ਨੇ ਕਿ ਚੱਲ ਇੰਨਾ ਕਦੇ ਉਹਨਾਂ ਦੇ ਲਈ ਉੱਪਰ, ਅੱਜ ਹੁਣ ਇੱਥੇ ਆ ਕੇ ਬਹੁਤ ਫੀਲ ਹੁੰਦਾ ਉਹਨਾਂ ਤੋਂ ਇੰਨੀ ਦੂਰ ਰਹਿ ਕੇ। ਤੇ ਡੈਡੀ ਨੂੰ ਤਾਂ, ਡੈਡੀ ਮੈਂ ਬਹੁਤ ਪਿਆਰ ਕਰਦੀ ਹਾਂ ਤੁਹਾਨੂੰ, ਤੁਹਾਨੂੰ ਕਦੇ ਅਸੀਂ ਕਹਿ ਨਹੀਂ ਸਕੇ।
ਪਰ ਬਹੁਤ ਪਿਆਰ ਕਰਦੀ ਹਾਂ ਮੈਂ ਤੁਹਾਨੂੰ। ਹਰ ਚੀਜ਼ ਤੋਂ ਮੈਨੂੰ ਉਹ ਆ ਰਿਹਾ ਹੈਗਾ ਕਿ ਹਾਂ, ਇਹ ਮੇਰੇ ਘਰੋਂ ਆਈਆਂ ਨੇ ਚੀਜ਼ਾਂ। ਇਹ ਮੇਰੇ ਭਰਾ ਦਾ ਪ੍ਰੋਟੀਨ ਵਾਲਾ ਡੱਬਾ ਸੀਗਾ, ਮੰਮੀ ਨੇ ਇਹ 'ਚ ਪੰਜੀਰੀ ਪੈਕ ਕਰਕੇ ਪ੍ਰੋਪਰ ਭੇਜੀ ਹੈਗੀ। ਤੇ ਮੈਂ ਸਾਰਿਆਂ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਤੁਹਾਨੂੰ ਸਭ ਨੂੰ ਬਹੁਤ ਜ਼ਿਆਦਾ ਮਿਸ ਵੀ ਕਰਦੀ ਹੈਗੀ। ਤੇ ਹੁਣ ਥੋੜ੍ਹਾ ਜਿਹਾ ਐਦਾਂ ਹੋ ਗਿਆ ਕਿ ਆਪਾਂ ਫੋਨ ਤੇ ਗੱਲ ਕਰ ਲੈਂਦੇ ਹਾਂ ਸਭ ਦੇ ਨਾਲ, ਬਟ ਉਹ ਫੋਨ ਤੇ ਗੱਲ ਹੋ ਜਾਂਦੀ ਹੈ, ਪਰ ਆਪਾਂ ਉਹ ਮੰਮੀ ਉਹਨਾਂ ਨੂੰ ਟੱਚ ਨਹੀਂ ਕਰ ਸਕਦੇ। ਲਾਈਕ ਉਹ ਮੈਂ ਬਹੁਤ ਮਿਸ ਕਰਦੀ ਹਾਂ ਉਹ ਚੀਜ਼ਾਂ। ਤੇ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਸ ਕੋਸ਼ਿਸ਼ ਆ ਵਾਹਿਗੁਰੂ ਅੱਗੇ ਆਪਾਂ ਛੇਤੀ ਮਿਲਾਂਗੇ। ਤੇ ਬਾਏ ਬਾਏ। ਮੈਂ ਮੇਰੇ ਭਰਾ ਨੂੰ ਕਹਿ ਰਹੀ ਹੁੰਦੀ ਹਾਂ ਕਿ ਕੋਈ ਨਹੀਂ, ਮੈਂ ਆਉਂਗੀ ਜਲਦੀ। ਉਹ ਕਹਿੰਦਾ ਹੁੰਦਾ ਐਵੇਂ ਨਹੀਂ, ਪੱਕੀ ਹੋ ਕੇ ਆਈ। ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਵਾਹਿਗੁਰੂ ਆਪਾਂ ਨੂੰ ਜਲਦੀ ਮਿਲਾਵੇ। ਤੇ ਬਹੁਤ ਸਾਰਾ ਪਿਆਰ ਸਾਰਿਆਂ ਦੇ ਲਈ, thank you.
ਜਿਹਨੇ ਵੀ ਤੇਰੀ ਵੀਡੀਓ ਦੇਖਣੀ ਆ, ਰੋ ਪੈਣਾ। ਇਹ ਖੁਸ਼ੀ ਦੇ ਆਂਸੂ ਆ।
ਹਾਂ, ਇਹ ਖੁਸ਼ੀ ਦੇ ਆਂਸੂ ਨੇਗੇ। ਮੈਂ
ਕਿਤੇ ਇਹ ਨਾ ਸੋਚਿਓ ਕੁੜੀ ਰੋਈ ਜਾਂਦੀ ਆ।
ਮੈਂ ਦੁਖੀ ਨਹੀਂ, ਮੈਂ ਖੁਸ਼ ਹਾਂ। ਮੇਰੇ ਘਰੋਂ ਸਮਾਨ ਭੇਜੇ ਮੇਰੇ ਘਰਦਿਆਂ ਨੇ ਆ, ਖੁਸ਼ੀ ਅਲੱਗ ਹੀ ਹੁੰਦੀ ਆ ਉਹ ਚੀਜ਼ਾਂ ਦੀ। ਚਾਹੇ ਇੱਥੋਂ ਐਦਾਂ ਨਹੀਂ ਕਿ ਇਹ ਸਾਰਾ ਕੁਝ ਇੱਥੇ ਨਹੀਂ ਮਿਲਦਾ ਹੈਗਾ, ਇੱਥੇ ਸਭ ਕੁਝ ਮਿਲਦਾ ਹੈਗਾ। ਇੱਥੇ ਆ ਜੋ ਵੀ ਮੈਂ ਸਮਾਨ ਮੰਗਵਾਇਆ, ਸਭ ਕੁਝ ਮਿਲਦਾ ਹੈਗਾ। ਪੰਜੀਰੀ ਵੀ ਇੱਥੇ ਸਮਾਨ ਲਿਆ ਕੇ ਬਣਾ ਸਕਦੇ ਸੀਗੇ, ਬਟ ਉਹ ਮੰਮੀ ਦੇ ਹੱਥਾਂ ਦਾ ਪਿਆਰ, ਉਹ ਉਹਨਾਂ ਦਾ ਪਿਆਰ, ਉਹਨਾਂ ਦੀ ਮੇਰੇ ਚ ਘਰ ਘਰ ਦੇ ਸਮਾਨ ਦੀ ਖੁਸ਼ਬੂ ਆ ਰਹੀ ਹੈ ਜੋ ਇਹਨਾਂ ਚੀਜ਼ਾਂ ਤੋਂ, ਉਹ ਮੈਨੂੰ ਇੱਥੇ ਨਹੀਂ ਮਿਲਣੀ ਸੀਗੀ। ਤੇ ਬਸ ਮੈਂ ਹੋਰ ਕੁਝ ਨਹੀਂ ਬੋਲ ਸਕਦੀ ਹੈਗੀ। Thank you so ਮੱਚ ਸਾਰਿਆਂ ਦਾ, ਬਹੁਤ ਬਹੁਤ thank you. ਤੇ ਮੇਰੇ ਭਰਾ ਨੇ ਮੇਰਾ ਬਸ ਕੁਝ ਨਹੀਂ ਕਹਿ ਸਕਦੀ।
ਸਾਡੀ ਨਵ ਤਾਂ ਜ਼ਿਆਦਾ ਇਮੋਸ਼ਨਲ ਹੋ ਗਈ ਆ ਤੇ ਰੋਣ ਲੱਗ ਗਈ ਆ। ਸੋ ਸਾਨੂੰ ਇੱਥੇ ਵੀਡੀਓ the and ਕਰਨਾ ਪੈਣਾ। ਓਕੇ, ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।